ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਨਵੀਂ ਵੀਡੀਓ 'ਚ। ਤੋ ਅੱਜ ਤਰੀਕ ਹੋ ਗਈ 31 ਅਗਸਤ। ਤੋ ਸਾਰੀ ਰਾਤ ਮੀਂਹ ਪਈ ਗਿਆ, ਸਾਰੀ ਰਾਤ ਬਾਰਿਸ਼ ਪਈ ਗਈ ਹੈ ਔਰ ਸਾਡੇ ਇੱਥੇ ਖੇਤਾਂ ਦਾ ਪਾਣੀ ਟੁੱਟ ਟੁੱਟ ਕੇ ਸਾਡੇ ਖੇਤਾਂ 'ਚ ਆਉਣ ਲੱਗ ਗਿਆ। ਆਹ ਦੇਖੋ, ਜੱਸੀ ਬੰਨ੍ਹ ਰਿਹਾ ਪਾਣੀ। ਇਹਦੇ ਫਾਦਰ ਸਾਹਿਬ ਨੇ ਇਹਨੂੰ ਗਾਲਾਂ ਗੂਲਾਂ ਦੇ ਕੇ ਭੇਜਿਆ ਇੱਥੇ ਵੀ ਜਾ ਨੱਕਾ ਬੰਨ੍ਹ ਆ ਜਾ ਕੇ, ਪਾਣੀ ਟੁੱਟੀ ਜਾਂਦਾ ਝੋਨੇ 'ਚੋਂ, ਇੱਧਰ ਪਈ ਜਾਂਦਾ ਆਪਣੇ ਖੇਤ 'ਚ। ਆਹ ਦੇਖੋ ਨਰਮਾ ਇੱਧਰ। ਆਹ ਦੇਖੋ ਤੁਸੀਂ, ਚਾਰੇ ਪਾਸੇ ਬੱਦਲ ਬਣਿਆ ਖੜਾ ਹੈ। ਸਾਰੀ ਰਾਤ ਮੀਂਹ ਪਈ ਗਿਆ। ਹੁਣ ਵੀ ਥੋੜ੍ਹਾ ਥੋੜ੍ਹਾ ਮੀਂਹ ਆ ਰਿਹਾ ਔਰ ਇੱਧਰੋਂ ਬੱਦਲ ਪੂਰੀ ਤਰ੍ਹਾਂ ਬਣ ਗਿਆ, ਹੁਣ ਮੀਂਹ ਆਉਣ ਦੀ ਸੰਭਾਵਨਾ ਹੈ। ਔਰ ਤੁਹਾਨੂੰ ਪਤਾ ਹੀ ਹੈ, ਗੰਭੀਰ ਮਸਲਾ ਬਣਿਆ ਪਿਆ ਪੰਜਾਬ 'ਚ, ਸਾਰਾ ਪੰਜਾਬ ਡੁੱਬਿਆ ਪਿਆ ਹੈ। ਔਰ ਉੱਧਰ ਦਾ ਪਾਣੀ ਇੱਧਰ ਆ ਰਿਹਾ ਹੈ ਤੇ ਜਿਹੜੀ ਘੱਗਰ ਨਦੀ ਹੈ, ਉਹ 'ਚ ਪਾਣੀ ਫੁੱਲ ਆ ਚੁੱਕਿਆ ਹੈ। ਉਹ ਆਹ ਦੇਖੋ, ਤੜਕੇ ਤੜਕੇ 8 ਵਜੇ ਦਾ ਟਾਈਮ ਹੈ। ਹੈਂ?
ਜ਼ੂਮ ਕਰ ਕਰਕੇ ਦਿਖਾਉਣ ਡਿਆ।
ਜ਼ੂਮ ਕਰਕੇ ਦਿਖਾਉਣਾ, ਹੋਰ ਕੀ।
ਲਾਈਵ ਚੱਲੀ ਜਾਂਦਾ।
ਵੀਡੀਓ ਬਣਾ ਰਿਹਾ। ਆਹ ਦੇਖੋ ਇੱਧਰ ਦਾ ਮੌਸਮ, ਪੂਰਾ ਬੱਦਲ ਬਣਿਆ ਖੜਾ ਹੈ। ਆਹ ਆ ਗਈ ਢਾਣੀ ਸਾਡੀ ਖੇਤਾਂ 'ਚ। ਅਸੀਂ ਜਾ ਰਹੇ ਹਾਂ ਵੱਟਾਂ ਤਕੜੀਆਂ ਕਰਨ ਹੁਣ। ਆਹ ਦੇਖੋ, ਨਜ਼ਾਰਾ ਦੇਖੋ। ਉਹ ਜਾ ਰਿਹਾ ਜੱਸੀ ਅੱਗੇ ਅੱਗੇ ਭੱਜਿਆ ਭੱਜਿਆ। ਆਹ ਦੇਖੋ, ਆਹ ਨਰਮਾ ਸਾਡਾ, ਜਵਾਰ ਭਰ ਚੁੱਕੀ ਹੈ ਪਾਣੀ ਨਾਲ। ਆਹ ਝੋਨੇ 'ਚੋਂ ਪਾਣੀ ਟੁੱਟ ਗਿਆ ਸਾਰਾ।
ਜੈ ਪਤੰਦਰਾ, ਬੇਇੱਜ਼ਤੀ ਕਰਨ ਡਿਆ ਤੂੰ ਮੇਰੀ।
ਉਹ ਸਾਰੇ ਜਣੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਭਰਾਵੋ। ਤੁਹਾਡੇ ਲਈ ਵੀਡੀਓ ਬਣਾਉਣੇ ਆ, ਤੁਹਾਡੇ ਮਨੋਰੰਜਨ ਵਾਸਤੇ। ਔਰ ਸਾਰੇ ਵੀਰ ਯੂਟਿਊਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ। ਉਹ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਸਪੋਰਟ ਕਰਿਆ ਕਰੋ ਥੋੜ੍ਹੀ ਜਿਹੀ। ਆਹ ਦੇਖੋ, ਅਜੇ ਚਾਹ ਦਾ ਅਸਰ ਨਹੀਂ ਹੋਇਆ।
ਐਂ ਹੀ ਬੰਨ੍ਹਦੇ ਹੁੰਦੇ ਆ? ਐਂ ਹੀ ਬੰਨ੍ਹੀ ਦਾ ਪਾਣੀ ਫਿਰ?
ਐਂ ਹੀ ਬੰਨ੍ਹੀ ਦਾ।
ਇੱਧਰ ਗਾਂਹ ਵੀ ਆ ਜਾ। ਅੱਗੇ ਵੀ ਟੁੱਟਿਆ ਪਿਆ ਉੱਧਰ, ਡੈਡੀ ਆਖੀ ਜਾਂਦਾ ਸੀਗਾ।
ਕਿੱਥੇ ਟੁੱਟਿਆ ਪਿਆ?
ਉਹ ਗਾਂਹ ਟੁੱਟੀ ਵੀ ਵੱਟ।
ਵੱਟਾਂ ਕਾਇਮ ਕਰ ਲਿਆ ਕਰੋ, ਥਾਂ ਥਾਂ ਤੇ ਟੁੱਟਿਆ ਪਿਆ ਹੈਗਾ।
ਵੱਟਾਂ ਤਾਂ ਤੂੰ ਹੀ ਕਾਇਮ ਕਰੇਂਗਾ।
ਇਹ ਕਹਾ ਤੁਸੀਂ ਘਾਹ ਨਹੀਂ ਹੋਇਆ ਤੇ ਏਡਾ ਏਡਾ ਘਾਹ ਹੋਇਆ ਖੜਾ ਹੈਗਾ। ਘਾਹ ਵੱਟਾਂ ਦਾ ਸਵਾਰ ਲਿਆ ਕਰੋ।
ਵੱਟਾਂ ਤੂੰ ਸਵਾਰੇਗਾ ਹੁਣ।
ਸਵਾਰੇਗਾ, ਮੈਂ ਸੀਰੀ ਰੱਖਿਆ ਤੁਹਾਡਾ?
ਹੋਰ ਇੱਥੇ ਸੀਰੀ ਰੱਖਿਆ। ਆਹ ਦੇਖੋ, ਪੂਰਾ ਗਰਮ ਹੋਇਆ ਪਿਆ, ਇਹਦੀ ਜਾਨ ਔਖੀ ਹੋ ਜਾਂਦੀ ਕੰਮ ਕਰਨ ਲੱਗਿਆਂ।
ਆਪ ਤਾਂ ਰਜਾਈਆਂ ਤੋਂ ਹੁਣ ਨਿਕਲ ਕੇ ਆਇਆਗਾ ਜੁੱਲੜਾਂ ਤੋਂ। ਮੈਨੂੰ ਤੜਕੇ ਦਾ ਉਹ ਸਾਰੀਆਂ ਵੱਟਾਂ ਮੈਂ ਬੰਨ੍ਹ ਕੇ ਆਇਆ।
ਪੂਰੀ ਜਾਨ ਔਖੀ ਹੋਈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੜਕੇ ਤੜਕੇ ਜੇ ਗਿੱਡਾਂ ਨਹੀਂ ਲਾਹੀਆਂ ਸੀਗੀਆਂ, ਮੂੰਹ ਹੀ ਨਹੀਂ ਧੋਤਾ ਸੀਗਾ। ਚਾਹ ਦਾ ਬਾਟਾ ਮੂੰਹ ਨੂੰ ਲਾਇਆ ਸੀ ਤੇ ਇੱਧਰੋਂ ਆਵਾਜ਼ ਆ ਗਈ ਵੀ ਚੱਲ ਪਾਣੀ ਟੁੱਟਿਆ ਹੋਇਆ ਇੱਧਰ ਖੇਤਾਂ 'ਚ। ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ। ਅੱਜ ਤਾਂ ਸੂਰਜ ਹੀ ਨਹੀਂ ਨਿਕਲਿਆ ਹੋਇਆ, ਬੱਦਲਾਂ 'ਚ ਲੁਕਿਆ ਪਿਆ। ਆਹ ਦੇਖੋ, ਨਰਮਾ ਸਾਰਾ ਹੀ ਟੇਢਾ ਕਰਤਾ।
ਤੇ ਟੇਢਾ ਤਾਂ ਕਰਤਾ।
ਆਹ ਖਿੜਿਆ ਵੀ ਪਿਆ। ਇਹ ਐਂ ਲਮਕੇ ਜਿਵੇਂ ਜੱਸੀ ਦੀ ਨਲੀ ਲਮਕਦੀ ਹੁੰਦੀ ਸੀ ਬਚਪਨ 'ਚ।
ਆ ਟੇਢਾ ਤਾਂ ਕਰਤਾ ਤੇ ਆ ਜਿਹੜੇ ਰੱਬਰੇ ਦਾ ਕਰਤਾ ਕਰਤਾ, ਤੂੰ ਕਿਉਂ ਲਤੜੀ ਜਾਂਦਾ ਇਹਨਾਂ ਨੂੰ ਜਿਹੜੇ ਦੋ ਬੂਝੇ ਹੈਗੇ ਆ? ਆਹ ਕੀ?
ਫਿਰ ਕੀ ਫਰਕ ਪੈਂਦਾ ਤੈਨੂੰ?
ਫਰਕ ਪੈਂਦਾ। ਆਹ ਇਹ ਤਾਂ ਵੀ ਝੁੱਗੇ ਤੇ ਜ਼ਮੀਨ ਆ।
ਆਹ ਦੇਖੋ ਗੁਆਂਢੀਆਂ ਝੋਨਾ। ਸਾਰੇ ਵੀਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਸਾਰਿਆਂ ਦਾ।